ਹੈਲੋ, ਮੈਂ Dr 13 Kaur ਲੈ ਕੇ ਹਾਜ਼ਰ ਹਾਂ ਇੱਕ ਨਵਾਂ ਵਿਸ਼ਾ। ਗੱਲ ਸੁਣੋ, ਸਾੜਾ ਨਫ਼ਰਤ ਬਹੁਤ ਵੱਧ ਗਈ ਹੈ, ਬਚ ਕੇ ਰਿਹਾ ਕਰੋ। ਚੰਗੇ ਭਲੇ ਤੁਸੀਂ ਹੁੰਦੇ ਹੋ, ਮੰਜਾ ਮੱਲ ਲੈਂਦੇ ਹੋ, ਤੁਹਾਡਾ ਬੱਚਾ ਬਿਮਾਰ ਰਹਿਣ ਲੱਗ ਪੈਂਦਾ, ਤੁਹਾਡੇ ਘਰ ਨੂੰ ਨਜ਼ਰਾਂ ਖਾ ਜਾਂਦੀਆਂ। ਕਦੀ ਸੋਚਿਆ ਇਹਦੇ ਪਿੱਛੇ ਸਾਰਾ ਲੌਜਿਕ ਕੀ ਆ? ਬੇਸ਼ੱਕ ਸਦੀਆਂ ਤੋਂ ਮਨੁੱਖ ਦੇ ਅੰਦਰ ਜਿਹੜਾ ਇਹ ਸਾੜਾ ਹੈ, ਉਹ ਤੰਤਰ ਮੰਤਰ, ਸਾਧਨਾ, ਕਾਲੇ ਜਾਦੂ, ਪਤਾ ਨਹੀਂ ਕੀ ਕੀ, ਅਘੋੜੀ, ਕਿੱਥੇ ਕਿੱਥੇ ਜਾਂਦੇ ਲੋਕ, ਆਪਣੀਆਂ ਤਨਖਾਹਾਂ ਦਾ ਕਿੰਨਾ ਕਿੰਨਾ ਪੈਸਾ ਇਹਨਾਂ ਚੱਕਰਾਂ 'ਚ ਪਾ ਦਿੰਦੇ ਆ। ਕਾਰਨ ਦੂਜੇ ਦੀ ਤਬਾਹੀ। ਦੇਖੋ ਦੁੱਖ ਕੀ ਹੈ ਮਨੁੱਖ ਦਾ ਮਨੁੱਖ ਦੇ ਨਾਲ, ਕਿ ਆਂਢ ਗੁਆਂਢ ਵਿੱਚ ਹੀ ਤੁਹਾਡਾ ਦੁਖੀ ਬੈਠਾ ਹੁੰਦਾ। ਕਈ ਵਾਰੀ ਤਾਂ ਘਰ ਦਾ ਬੰਦਾ ਹੀ ਹੁੰਦਾ, ਰਿਸ਼ਤੇਦਾਰ ਸੱਜਣ ਬਣ ਕੇ ਤੁਹਾਡਾ ਇਹ ਕੰਮ ਕਰ ਰਿਹਾ ਹੁੰਦਾ, ਕਿਉਂਕਿ ਉਹ ਤੁਹਾਡੀਆਂ ਖੁਸ਼ੀਆਂ ਬਰਦਾਸ਼ਤ ਨਹੀਂ ਕਰ ਸਕਦੇ। ਫਿਰ ਚੇਲਿਆਂ ਚਾਂਟਿਆਂ ਕੋਲ ਜਾਣਾ ਸ਼ੁਰੂ ਕਰ ਦਿੰਦੇ ਆ ਜਾਂ ਕਿਸੇ ਤਾਂਤਰਿਕ ਕੋਲ ਜਾਣਾ ਸ਼ੁਰੂ ਕਰ ਦਿੰਦੇ ਆ। ਮਤਲਬ ਨਿਰਦੋਸ਼ ਪਰਿਵਾਰ ਦੀ ਉਜਾੜ ਦਾ ਸਿਲਸਿਲਾ ਸ਼ੁਰੂ ਹੋ ਜਾਂਦਾ, ਤਬਾਹੀ ਦਾ ਸਿਲਸਿਲਾ ਸ਼ੁਰੂ ਹੋ ਜਾਂਦਾ। ਬਿਨਾਂ ਕਿਸੇ ਗੁਨਾਹ ਦੇ, ਬਿਨਾਂ ਕਿਸੇ ਜ਼ੁਰਮ ਦੇ ਇਹ ਜਿਹੜਾ ਪਰਿਵਾਰ ਆ ਤਬਾਹ ਹੋਣਾ ਸ਼ੁਰੂ ਹੋ ਜਾਂਦਾ। ਅਚਾਨਕ ਬਿਮਾਰ ਰਹਿਣ ਲੱਗ ਪੈਂਦੇ ਆ, ਇੱਦਾਂ ਦੇ ਰੋਗ ਚਿੰਬੜ ਜਾਂਦੇ ਜਿਹੜੇ ਲਾ ਇਲਾਜ ਹੁੰਦੇ ਆ, ਆਰਥਿਕ ਤਬਾਹੀ ਆ ਜਾਂਦੀ ਹੈ। ਇੱਕ ਘੁਣ ਵਾਂਗ ਇਹ ਤਾਂਤਰਿਕ ਕਿਰਿਆਵਾਂ ਤੁਹਾਨੂੰ ਅੰਦਰੋਂ ਅੰਦਰ ਖਾਂਦੀਆਂ ਆ। ਸੋ ਇਹ ਕਰਮਾਂ ਦੀ ਲਿਖਤ ਤਾਂ ਭੁਗਤਣੀ ਪੈਣੀ ਹੈ ਜਿਹਨੇ ਕਰਨਾ, ਪਰ ਕੋਈ ਡਰਦਾ ਜਦੋਂ ਕਰਦਾ? ਮਾੜੇ ਕਰਮ ਆ ਨਾ, ਕਿੱਥੇ ਤੱਕ ਭੱਜ ਲਓਗੇ, ਭੱਜ ਕੇ ਜਾਓਗੇ ਕਿੱਥੇ? ਅਗਲੇ ਸਾਰੇ ਗਲੀ ਬੰਦ ਹੋ ਜਾਣੀ, ਰਸਤੇ ਬੰਦ ਆ, ਤੁਹਾਨੂੰ ਇਹ ਭੁਗਤਣਾ ਹੀ ਪੈਣਾ। ਪਰ ਜਿਨ੍ਹਾਂ ਦੇ ਉੱਤੇ ਤੁਸੀਂ ਇਹ ਤਾਂਤਰਿਕ ਕਿਰਿਆਵਾਂ ਕਰਵਾਉਂਦੇ ਹੋ ਜਾਂ ਕਰਦੇ ਹੋ, ਉਹ ਜਿਉਂਦੇ ਜੀ ਵਿਚਾਰੇ ਉਹਨਾਂ ਲਈ ਮੌਤ ਦਾ ਸਮਾਨ ਇਕੱਠਾ ਕਰ ਦਿੱਤੇ ਆ, ਉਹਨਾਂ ਦੇ ਜੀਣ ਦਾ ਕੋਈ ਚੱਜ ਨਹੀਂ ਰਹਿੰਦਾ। ਮੈਂ ਨਾ ਤੁਹਾਨੂੰ ਆਗਾਹ ਕਰੂੰਗੀ, ਸੁਚੇਤ ਕਰਨ ਲੱਗੀ ਹਾਂ, ਆਪਣੇ ਜੀਵਨ ਦੀਆਂ 10 ਚੀਜ਼ਾਂ ਬਚਾ ਲਓ, ਬਚਾ ਲਓ, ਬਚਾ ਲਓ। ਫਿਰ ਕੋਈ ਤਾਂਤਰਿਕ ਆਕਾਸ਼ੋਂ ਉਤਰ ਕੇ ਆ ਜਾਏ, ਤੁਹਾਡਾ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਆਪਣੀਆਂ 10 ਚੀਜ਼ਾਂ ਤੁਸੀਂ ਬਚਾ ਕੇ ਰੱਖਣੀਆਂ ਹਨ। ਦੇਖੋ, ਨਹੀਂ ਕਰੋਗੇ ਤਾਂ ਪਾਗਲ ਤੱਕ ਕਰ ਦਿੰਦੇ ਤਾਂਤਰਿਕ। ਮੈਂ ਕਈ ਇੱਦਾਂ ਦੇ ਘਰਾਂ ਨੂੰ ਜਾਣਦੀ ਹਾਂ ਜਿੱਥੇ ਤਬਾਹੀ ਘਰ ਕਰ ਚੁੱਕੀ ਆ ਔਰ ਲਾ ਇਲਾਜ ਹੋ ਗਿਆ ਉਹ ਸਾਰਾ ਕੁਝ ਜੋ ਖਿਲਾਰਾ ਪਾਤਾ ਇਹਨਾਂ ਤਾਂਤਰਿਕਾਂ ਨੇ। ਸੋ ਸਭ ਤੋਂ ਪਹਿਲਾਂ ਤੁਸੀਂ ਆਪਣੇ ਵਾਲਾਂ ਦੀ ਸੰਭਾਲ ਕਰਨੀ। ਹਰ ਰੋਜ਼ ਸਿਰ ਵਾਹੁੰਦੇ ਅਸੀਂ। ਤਾਂਤਰਿਕ ਕਿਰਿਆ ਕਰਨ ਵਾਲਿਆਂ ਦੇ ਲਈ ਇਹ ਸਭ ਤੋਂ ਆਸਾਨ ਰਸਤਾ ਹੁੰਦਾ, ਕਿਉਂਕਿ ਤੁਹਾਡਾ ਸਾਇੰਸ ਕਹਿੰਦਾ ਕਿ ਤੁਹਾਡੀ DNA ਦੀ ਪਛਾਣ ਤੁਹਾਡੇ ਵਾਲਾਂ ਰਾਹੀਂ ਹੋਣੀ ਆ। ਸੋ ਜਿਹੜੇ ਵਾਲ ਆ ਉਹਨਾਂ ਨੂੰ ਸੰਭਾਲੋ। ਜਦੋਂ ਵੀ ਕੰਘੀ ਕਰਦੇ ਆ, ਵਾਲਾਂ ਨੂੰ ਜਲਾਓ। ਪੁਰਾਣੇ ਬਜ਼ੁਰਗ ਇੱਦਾਂ ਹੀ ਕਰਦੇ ਸੀ। ਨਹੀਂ ਜਲਾ ਸਕਦੇ, ਉਹਨਾਂ ਦੀ ਬਦਬੂ ਚੰਗੀ ਨਹੀਂ ਲੱਗਦੀ, ਮਿੱਟੀ 'ਚ ਦੱਬ ਦਿਓ, ਠੀਕ ਆ। ਨਹੀਂ ਇਹ ਵੀ ਕਰ ਸਕਦੇ ਆ ਤਾਂ ਥੋੜ੍ਹਾ ਜਿਹਾ ਨਾ ਥੁੱਕ ਦਈਦਾ। ਇੱਕ ਕੰਟੇਨਰ 'ਚ ਤੁਸੀਂ ਸਾਰੇ ਵਾਲ ਘਰ ਦੇ ਪਰਿਵਾਰ ਦੇ ਜਿਹੜੇ ਉਹ ਸੁੱਟਣੇ ਸ਼ੁਰੂ ਕਰੋ, ਉੱਤੇ ਹਲਕਾ ਜਿਹਾ ਥੁੱਕ ਸਿੱਟ ਦਿਓ, ਉਹਦੀ ਜਿਹੜੀ ਪਰਤ ਚੜ੍ਹ ਜਾਣੀ ਥੁੱਕ ਦੀ, ਜਾਂ ਕੋਟਿੰਗ ਲੱਗ ਜਾਣੀ, ਜਾਂ ਬਾਈਂਡਿੰਗ ਹੋ ਜਾਣੀ, ਜਾਂ ਸੀਲ ਦਾ ਕੰਮ ਕਰੇਗੀ। ਸੋ ਤੁਹਾਡਾ ਕੋਈ ਵਾਲ ਵਿੰਗਾ ਨਹੀਂ ਕਰ ਸਕੇਗਾ। ਸੋ ਸਭ ਤੋਂ ਜ਼ਿਆਦਾ ਤਾਂਤਰਿਕ ਕਿਰਿਆ ਚੱਲਦੀ ਹੈ ਵਾਲਾਂ 'ਤੇ।
ਦੂਜਾ ਤੁਹਾਡੇ ਸਰੀਰਕ ਅੰਗ ਆ ਗਿਆ ਨਹੁੰ। ਨਹੁੰ ਐਨਰਜੀ ਕੰਟਰੋਲ ਕਰਦੇ ਆ ਤਾਂਤਰਿਕ ਇਹਨਾਂ ਦੇ ਨਾਲ ਤੁਹਾਡੀ, ਪਤਾ? ਇਹ ਤੁਹਾਡੇ ਸਰੀਰ ਦਾ ਮੁੱਖ ਅੰਗ ਆ। ਤੁਸੀਂ ਨਹੁੰ ਕੱਟ ਕੇ ਜਾਂ ਤਾਂ ਜਲਾ ਦੇਣੇ ਆ ਜਾਂ ਮਿੱਟੀ 'ਚ ਦੱਬ ਦੇਣੇ ਆ, ਇੱਧਰ ਉੱਧਰ ਤੁਸੀਂ ਨਹੀਂ ਸਿੱਟਣੇ। ਇਹਨਾਂ ਨੂੰ ਨਾ ਕੱਟੋ ਅਖਬਾਰ ਤੇ, ਫਿਰ ਤੁਸੀਂ ਕਿਸੇ ਗਮਲੇ ਦੀ ਮਿੱਟੀ 'ਚ ਦਬਾ ਦਿਓ ਘਰ ਦੀ 'ਚ, ਬਸ ਹੋਰ ਕਿਤੇ ਨਹੀਂ ਇਹ ਜਾਣੇ ਚਾਹੀਦੇ। ਨਹੀਂ ਤਾਂ ਦੇਖਿਓ ਫਿਰ ਕੀ ਹਾਲ ਕਰਦੇ ਆ ਲੋਕ ਤੁਹਾਡਾ। ਜਿਸ ਭਾਂਡੇ 'ਚ ਤੁਸੀਂ ਕੁਝ ਖਾ ਪੀ ਰਹੇ ਹੋ, ਉਹਦੇ ਵਿੱਚ ਤੁਹਾਡੀ ਜਿਹੜੀ ਆ ਊਰਜਾ, ਤੁਹਾਡਾ ਸਪਰਸ਼ ਲੱਗ ਚੁੱਕਾ ਹੁੰਦਾ, ਤੁਹਾਡੀ ਐਨਰਜੀ ਉਸ ਭਾਂਡੇ 'ਚ ਆ ਚੁੱਕੀ ਹੁੰਦੀ ਹੈ। ਸੋ ਤੁਹਾਡਾ ਕਿਉਂਕਿ ਮੂੰਹ, ਥੁੱਕ, ਸਲਾਈਵਾ ਲੱਗ ਚੁੱਕਾ ਹੁੰਦਾ, ਜਿਹੜਾ ਤੁਹਾਡਾ ਵਰਤਾ ਹੋਇਆ ਭਾਂਡਾ ਹੈ ਉਹਨੂੰ ਧੋ ਲਓ। ਜੇ ਉਹ ਸਿੰਗਲ ਯੂਜ ਵਾਲਾ ਹੈ ਤਾਂ ਉਹਨੂੰ ਤੋੜ ਕੇ ਮਿੱਟੀ 'ਚ ਦਬਾ ਦਿਓ, ਪਾਣੀ 'ਚ ਬਹਾ ਦਿਓ, ਕਿਉਂਕਿ ਤੁਹਾਡੀ ਜਿਹੜੀ ਸਪਰਸ਼ ਦੀ, ਸਲਾਈਵੇ ਦੀ ਐਨਰਜੀ ਹੈ, ਇਹ ਬੜੀ ਸੰਵੇਦਨਸ਼ੀਲ ਹੁੰਦੀ ਹੈ ਤੇ ਤਾਂਤਰਿਕ ਤੁਹਾਡੇ ਭਾਂਡੇ ਤੇ ਵੀ ਕਾਰਾ ਕਰ ਸਕਦੇ ਹਨ। ਇਸ ਲਈ ਆਪਣਾ ਘਰ ਜਿਹੜਾ ਭਾਂਡਾ ਹੈ ਵਰਤਿਆ, ਉਹਨੂੰ ਧੋ ਲਓ, ਠੀਕ ਹੈ ਜੀ। ਉਹਨੂੰ ਤੁਸੀਂ ਜਿਹੜਾ ਸਿੰਗਲ ਯੂਜ਼ ਆ ਨਾ, ਉਹਨੂੰ ਤੁਸੀਂ ਜਲਾ ਸਕਦੇ ਹੋ, ਮਿੱਟੀ 'ਚ ਦਬਾ ਦਿਓ। ਸੋ ਅੱਗੇ ਗੱਲ ਆ ਗਈ ਤੁਹਾਡੇ ਸਾਹ, ਦਮ, ਪ੍ਰਾਣ, ਇਹਨਾਂ ਤੇ ਵੀ ਟੋਟਕੇ ਚੱਲਦੇ ਹਨ। ਕਈ ਤਾਂਤਰਿਕ ਸਾਹ ਰਾਹੀਂ ਵਸ਼ੀਕਰਨ ਕਰਦੇ ਆ, ਤੁਹਾਡੀ ਸਮੁੱਚੀ ਐਨਰਜੀ ਨੂੰ ਬੰਨ੍ਹ ਲੈਂਦੇ ਆ। ਕਦੇ ਵੀ ਕੋਈ ਅਣਜਾਣ ਬੰਦਾ ਜਾਂ ਤੁਹਾਡਾ ਰਿਸ਼ਤੇਦਾਰ ਮਿੱਠਾ ਬਣ ਕੇ ਤਾਂਤਰਿਕ ਦੇ ਕਹਿਣ ਤੇ ਤੁਹਾਨੂੰ ਕਵੇ ਕਿ ਆਹ ਚੀਜ਼ ਆ, ਜਰਾ ਕੁ ਆਪਣਾ ਸਾਹ ਛੱਡ ਇਹਦੇ ਉੱਤੇ, ਫੂਕ ਮਾਰ ਦੇ, ਕਦੀ ਇਦਾਂ ਨਹੀਂ ਕਰਨਾ ਭੁੱਲ ਕੇ ਵੀ। ਵਸ਼ੀਕਰਨ ਲਈ ਇਹ ਵਰਤਿਆ ਜਾਂਦਾ ਤੁਹਾਡੀ ਐਨਰਜੀ ਨੂੰ। ਬਾਕੀ ਰਹਿ ਗਈ ਗੱਲ ਫੋਟੋ ਦੀ। ਫੋਟੋ ਤੁਹਾਡੀ ਜਿਹੜੀ ਤਸਵੀਰ ਹੈ, ਉਹਦੇ ਵਿੱਚ ਵੀ ਤੁਹਾਡੀ ਐਨਰਜੀ ਨੂੰ ਬੰਨ੍ਹਣ ਦੀ ਤਾਂਤਰਿਕ ਕੋਸ਼ਿਸ਼ ਕਰਦੇ ਆ। ਡੀਪੀ ਜਿਹੜੀ ਲਾਉਂਦੇ ਆ ਨਾ ਤੁਸੀਂ, ਇਹ ਕੋਈ ਵੀ ਪ੍ਰਿੰਟ ਕਢਾ ਕੇ ਤਾਂਤਰਿਕ ਨੂੰ ਦੇ ਸਕਦਾ ਤੇ ਤਾਂਤਰਿਕ ਕਿਰਿਆ ਹੋ ਸਕਦੀ ਹੈ। ਇਸ ਲਈ ਆਪਣੀਆਂ ਫੋਟੋਆਂ ਸੰਭਾਲ ਕੇ ਰੱਖਣੀਆਂ। ਫੋਟੋਆਂ ਬਹੁਤ ਕਈ ਵਾਰੀ ਪੁਰਾਣੀਆਂ ਹੋ ਜਾਂਦੀਆਂ। ਉੱਦਾਂ ਤਾਂ ਇੱਕ ਕਾਰਨਰ ਬਣਾ ਲਓ ਹਰੇਕ ਫੋਟੋ ਨੂੰ ਮੜ੍ਹਾ ਕੇ ਆਪਣੇ ਘਰ ਦੇ ਵਿੱਚ, ਫੈਮਿਲੀ ਕਾਰਨਰ ਉਹਨੂੰ ਨਾਮ ਦੇ ਦਿਓ ਯਾਦਾਂ ਦਾ, ਹੈ ਨਾ। ਪਰ ਜੇ ਉਹ ਫੋਟੋਆਂ ਫਟ ਗਈਆਂ, ਪੁਰਾਣੀਆਂ ਹੋ ਗਈਆਂ, ਉਹਨਾਂ ਨੂੰ ਜਲਾ ਦਿਓ, ਮਿੱਟੀ 'ਚ ਦੱਬ ਦਿਓ। ਇਹ ਤੁਸੀਂ ਨਾ ਜਿਹੜਾ ਸੋਚਦੇ ਹੋ ਫੋਟੋਆਂ 'ਚ, ਮਨ 'ਚ, ਇਹ ਤਾਂਤਰਿਕ ਪੜ੍ਹ ਲੈਂਦੇ ਫੋਟੋ ਦੇ ਰਾਹੀਂ, ਤੁਹਾਡੇ ਮਨ ਨੂੰ ਵੀ ਪੜ੍ਹਨਾ ਸ਼ੁਰੂ ਕਰ ਦਿੰਦੇ ਆ। ਸੋ ਉਹ ਅਘੋੜੀ ਬਖਸ਼ਦੇ ਨਹੀਂ ਆ। ਬਾਕੀ ਕਿਤੇ ਵੀ ਕੋਈ ਤੁਹਾਡੀ ਹੈਂਡ ਰਾਈਟਿੰਗ ਆ, ਹੱਥ ਲਿਖਤ ਆ, ਕੋਈ ਕਾਗਜ਼ ਆ, ਕਾਪੀ ਹੈ ਜਾਂ ਤੁਹਾਡੇ ਕਿਤੇ ਸਾਈਨ ਨੇ, ਉਹਨਾਂ ਬਹੁਤ ਪੁਰਾਣੇ ਕਾਗਜ਼ਾਂ ਨੂੰ ਜਲਾ ਦਿਓ, ਨਸ਼ਟ ਕਰ ਦਿਓ, ਠੀਕ ਆ। ਤੁਹਾਡੇ ਜਿਹੜੇ ਪੈਰਾਂ ਦੀ ਧੂੜ ਆ ਜਾਂ ਨਿਸ਼ਾਨ ਆ, ਉਹ ਵੀ ਰੁਕਾਵਟਾਂ ਪੈਦਾ ਕਰਦੀ ਆ। ਕਈ ਵਾਰੀ ਤੁਸੀਂ ਬਿਮਾਰ ਹੋ ਜਾਂਦੇ ਹੋ, ਰੁਕਾਵਟਾਂ ਖੜ੍ਹੀਆਂ ਹੋ ਜਾਂਦੀਆਂ। ਸੋ ਇਹ ਧਿਆਨ ਰੱਖਣਾ ਹੈ, ਜਦੋਂ ਵੀ ਤੁਸੀਂ ਕਿਸੇ ਨੂੰ ਜੁੱਤੀ, ਪੁਰਾਣੀ ਚੱਪਲ ਦਿੰਦੇ ਆ, ਮਾੜੀ ਗੱਲ ਨਹੀਂ ਆ, ਵਾਧੂ ਚੀਜ਼ਾਂ ਦੇ ਦਿਓ, ਫਿਰ ਕੀ ਹੈ, ਕੋਈ ਹੰਢਾ ਲਏਗਾ। ਕਈ ਵਾਰੀ ਅਸੀਂ ਇੰਨੀ ਸ਼ਾਪਿੰਗ ਕਰ ਲਈਦੀ ਹੈ, ਚੀਜ਼ਾਂ ਕਹਿਰੀਆਂ ਦੋਹਰੀਆਂ ਤੇਹਰੀਆਂ ਪਈਆਂ ਹੁੰਦੀਆਂ। ਦੇਣ ਵੇਲੇ ਜਿਹੜੀ ਤੁਹਾਡੀ ਐਨਰਜੀ, ਤੁਹਾਡੇ ਪੈਰਾਂ ਦੀ ਧੂੜ ਆ, ਉੱਥੇ ਉਹਨੂੰ ਟੂਟੀ ਥੱਲੇ ਕਰਕੇ ਜਾਂ ਡੱਬਾ ਇੱਕ ਪਾਣੀ ਦਾ ਮਾਰ ਕੇ ਫਿਰ ਦਿਓ। ਬਾਕੀ ਅਗਲੀ ਗੱਲ ਆ ਕਿ ਜਦੋਂ ਪਸੀਨਾ ਆਉਂਦਾ ਤੁਹਾਨੂੰ, ਤਾਂ ਪਸੀਨੇ ਵਾਲੇ ਕੱਪੜੇ ਦਿੰਦੇ ਨਾ ਆਪਾਂ ਕਿ ਚਲੋ ਦੇ ਦਿਓ, ਕੋਈ ਹੰਢਾ ਲਏਗਾ, ਇੱਦਾਂ ਹੀ ਦੇ ਦਈਦੇ ਆ ਕਿ ਆਪਾਂ ਧੋ ਕੇ ਕਿਉਂ ਦੇਣੇ। ਨਹੀਂ ਜੀ, ਨਮਕ ਮਿਲੇ ਪਾਣੀ 'ਚ ਉਹਨਾਂ ਨੂੰ ਵਾਸ਼ ਕਰ ਲਓ, ਫਿਰ ਉਹਨਾਂ ਨੂੰ ਦੇਣਾ ਤੁਸੀਂ। ਪਸੀਨੇ ਵਾਲੇ ਕੱਪੜੇ ਕਦੀ ਵੀ ਕਿਸੇ ਨੂੰ ਨਾ ਦਿਓ, ਦਵੋ ਹੀ ਨਾ, ਪਾੜ ਕੇ ਜਲਾ ਦਿਓ, ਮਿੱਟੀ 'ਚ ਦੱਬ ਦਿਓ। ਸੋ ਜਿੰਨੀਆਂ ਵੀ ਤੁਹਾਡੇ ਸਰੀਰਕ ਸ਼ੋਅ ਦੀਆਂ ਇਹ 10 ਚੀਜ਼ਾਂ ਮੈਂ ਗਿਣਵਾਈਆਂ, ਇਹਨਾਂ ਨੂੰ ਬਚਾ ਕੇ ਰੱਖਣਾ ਹੈ ਤਾਂ ਕਿ ਕੋਈ ਤਾਂਤਰਿਕ ਕਿਰਿਆ ਨਾ ਹੋ ਜਾਏ। ਸਾਵਧਾਨ ਰਹਿਣਾ ਹੈ, ਆਪਣੇ ਆਪ ਨੂੰ ਸੰਭਾਲਣਾ ਹੈ, ਆਪਣੇ ਕਰਮਾਂ ਨੂੰ ਸੁਧਾਰਨਾ ਹੈ। ਜਿਹੜਾ ਤਾਂਤਰਿਕ ਕਿਰਿਆਵਾਂ ਕਰੇਗਾ, ਉਸ ਦੇ ਮਾੜੇ ਕਰਮਾਂ ਦਾ ਫਲ ਉਹਨੂੰ ਦੇਰ ਸਵੇਰ ਮਿਲ ਹੀ ਜਾਣਾ ਹੈ। ਪਰ ਜੇ ਤੁਸੀਂ ਆਪਣੀ ਸਿਕਿਉਰਿਟੀ ਹੈ ਨਾ, ਘਰ ਸੀਲ ਬੰਦ ਕਰ ਲਈਦਾ ਇਹਨਾਂ ਚੀਜ਼ਾਂ ਤੋਂ, ਕਹਿੰਦੇ ਆਪਣਾ ਘਰ ਸੰਭਾਲੋ, ਕਿਸੇ ਨੂੰ ਕੀ ਦੋਸ਼ ਦੇਣਾ। ਸੋ ਮੇਰੀ ਇਹ ਅਲੱਗ ਜਿਹੇ ਵਿਸ਼ੇ ਵਾਲੀ ਟੌਪਿਕ ਜਿਹੜਾ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਆਪਣਾ ਖਿਆਲ ਰੱਖਿਆ ਕਰੋ, ਸਬਸਕ੍ਰਾਈਬ ਕਰੋ ਮੇਰਾ ਚੈਨਲ। ਨਹੀਂ ਕਰ ਰਹੇ ਤੁਸੀਂ, ਸ਼ੇਅਰ ਨਹੀਂ ਕਰ ਰਹੇ ਵੀਡੀਓ। ਮੈਂ ਇੰਨੀ ਮਿਹਨਤ ਲਾਉਂਦੀ ਹਾਂ, ਘੰਟਿਆਂ ਬੱਧੀ ਬੈਠਦੀ ਹਾਂ, ਕਿੰਨੀਆਂ ਕਿਤਾਬਾਂ ਪੜ੍ਹਦੀ ਹਾਂ, ਫਿਰ ਉਹਦੀ ਬਰੀਫਿੰਗ ਕਰਦੀ ਹਾਂ, ਫਿਰ ਕਿਤੇ ਵੀਡੀਓ ਦੀ ਆਊਟਪੁੱਟ ਤੁਹਾਡੇ ਸਾਹਮਣੇ ਆਉਂਦੀ ਹੈ। ਔਰ ਤੁਸੀਂ YouTube ਤੇ ਸਰਚ ਮਾਰ ਕੇ ਦੇਖ ਲਓ, ਜੇ ਤੁਹਾਨੂੰ ਇੰਨੀਆਂ ਕੰਮ ਦੀਆਂ ਗੱਲਾਂ ਕੋਈ ਦੱਸਦਾ ਤਾਂ। ਪਲੀਜ਼ ਮੇਰੀ ਮਿਹਨਤ ਦੀ ਕਦਰ ਪਾਓ, ਤੁਹਾਡੇ ਸਾਥ ਦੀ ਲੋੜ ਹੈ। ਇੱਕ ਨਵੇਂ ਵੱਖਰੇ ਵਿਸ਼ੇ ਨਾਲ ਮੈਂ ਫਿਰ ਹਾਜ਼ਰ ਹੋਵਾਂਗੀ। Till then, bye bye.